ਹੈਲੋ ਦੋਸਤੋ, ਅੱਜ ਅਸੀਂ ਕਰਾਂਗੇ Platina ਦੀ ਸਰਵਿਸ। ਤੁਸੀਂ ਦੇਖ ਸਕਦੇ ਹੋ ਕਿ Platina ਦਾ ਜੋ ਅਗਲਾ ਮਰਗਾੜ ਟੁੱਟਿਆ ਹੋਇਆ, ਸ਼ਾਕਰ ਦੋਵੇਂ ਲੀਕ ਆ, ਬਹੁਤ ਹੀ ਜ਼ਿਆਦਾ ਇਹਦੀ ਮਾੜੀ ਹਾਲਤ ਹੈ। ਅੱਜ ਅਸੀਂ ਇਹਦੀ ਕੰਪਲੀਟ ਸਰਵਿਸ ਕਰਾਂਗੇ, ਇਹਨੂੰ ਬਿਲਕੁਲ ਨਵੀਂ ਪੋਜੀਸ਼ਨ ਦੇ ਵਿੱਚ ਲੈ ਕੇ ਆਵਾਂਗੇ। ਆਪ ਜੀ ਜੁੜੇ ਰਹੋ ਚੈਨਲ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਇਹਨੂੰ ਤੇਲ ਕੱਢ ਕੇ ਵਾਸ਼ ਕਰਾਂਗੇ, ਚੰਗੀ ਤਰ੍ਹਾਂ ਧੋਵਾਂਗੇ। ਧੋਣ ਤੋਂ ਬਾਅਦ ਅਸੀਂ ਇਹਦਾ ਏਅਰ ਫਿਲਟਰ ਬਾਹਰ ਕੱਢਾਂਗੇ, ਕਾਰਬੋਰੇਟਰ ਨੂੰ ਖੋਲ੍ਹਾਂਗੇ। ਤੁਸੀਂ ਦੇਖ ਸਕਦੇ ਹੋ ਏਅਰ ਫਿਲਟਰ ਨੂੰ ਬਾਹਰ ਕੱਢ ਲਿਆ, ਪੂਰਾ ਅੰਦਰੋਂ ਬਾਹਰੋਂ ਕਲੀਨ ਕਰ ਲਿਆ, ਚੰਗੀ ਤਰ੍ਹਾਂ ਧੋਤਾ ਇਹਨੂੰ। ਇਹਦੀ ਕਾਰਬੋਰੇਟਰ ਦੀ ਹਾਲਤ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਹੁਣ ਕਾਰਬੋਰੇਟਰ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਬਹੁਤ ਜ਼ਿਆਦਾ ਕਚਰਾ ਇਹਦੇ ਵਿੱਚ ਜੰਮਿਆ ਹੋਇਆ। ਪਿਛਲੇ ਟਾਇਰ ਨੂੰ ਵੀ ਖੋਲ੍ਹਾਂਗੇ, ਇਹਦੇ ਵਿੱਚ ਲੈਦਰ ਦੀ ਕੰਪਲੇਨ ਆ, ਉਹ ਚੇਂਜ ਕਰਾਂਗੇ। ਗਰਾਰੀ ਦਾ ਜਿਹੜਾ ਬੈਰਿੰਗ ਆ ਛੇ ਹਜ਼ਾਰ ਇੱਕ ਨੰਬਰ, ਉਹਦੇ ਵਿੱਚ ਵੀ ਥੋੜ੍ਹੀ ਪਲੇ ਆ, ਉਹਨੂੰ ਚੇਂਜ ਕਰਾਂਗੇ। ਇਹਦੀ ਟਾਇਰ ਦੀ ਹੱਬ ਦੇ ਵਿੱਚ ਬਹੁਤ ਜ਼ਿਆਦਾ ਕੱਟ ਲੱਗ ਚੁੱਕਿਆ, ਜਿਸ ਨਾਲ ਲੈਦਰ ਬਹੁਤ ਜ਼ਿਆਦਾ ਜਲਦੀ ਖਾ ਰਿਹਾ। ਇਹਨੂੰ ਚੰਗੀ ਤਰ੍ਹਾਂ ਕੱਟ ਨੂੰ ਸਾਫ਼ ਕਰਾਂਗੇ। ਸਾਫ਼ ਕਰਨ ਤੋਂ ਬਾਅਦ ਇਹਨੂੰ ਬਰਸ਼ ਨਾਲ ਇਹਦੀ ਪਲੇਟ ਨੂੰ ਸਾਫ਼ ਕਰਾਂਗੇ। ਏ ਐਸ ਕੇ ਦੇ ਲੈਦਰ ਪਾਵਾਂਗੇ ਇਹਦੇ ਵਿੱਚ, ਰੇਕ ਮਾਰਨ ਨਾਲ ਹੱਬ ਨੂੰ ਸਾਫ਼ ਕਰਾਂਗੇ ਤਾਂ ਕਿ ਜਿਹੜਾ ਕਚਰਾ ਇਹਦੇ ਵਿੱਚ ਲੱਗਿਆ ਹੋਇਆ ਉਹ ਸਾਰਾ ਖਤਮ ਹੋ ਜਾਏ ਔਰ ਕੱਟ ਦੀ ਜਿਹੜੀ ਲਕੀਰਾਂ ਬਣੀਆਂ ਉਹ ਰੇਕ ਮਾਰਨ ਨਾਲ ਬਰਾਬਰ ਹੋ ਜਾਣ, ਤਾਂ ਕਿ ਲੈਦਰ ਜਿਹੜੇ ਆ ਬਿਲਕੁਲ ਬਰਾਬਰ ਸਹੀ ਬ੍ਰੇਕ ਬਣੇ। ਜੇ ਅਸੀਂ ਰੇਕ ਮਾਰ ਨਹੀਂ ਲਗਾਈਏ ਤਾਂ ਇਸ ਤਰ੍ਹਾਂ ਲੈਦਰ ਪਾਉਣ ਨਾਲ ਬ੍ਰੇਕ ਦਾ ਜਿਹੜਾ ਬੈਲੈਂਸ ਆ ਉਹ ਸਹੀ ਨਹੀਂ ਬਣਦਾ। ਲੈਦਰ ਅਸੀਂ ਇਹਦੇ ਵਿੱਚ ਕੰਪਨੀ ਦੇ ਪਾਵਾਂਗੇ ਏ ਐਸ ਕੇ ਦੇ। ਲੈਦਰ ਪਲੇਟ ਦੇ ਵਿੱਚ ਲੈਦਰ ਲਗਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਚੈੱਕ ਕਰਾਂਗੇ, ਕੇਮ ਨੂੰ ਗਰੀਸ ਕਰਾਂਗੇ। ਹੁਣ ਅਸੀਂ ਇਹਦਾ ਅਗਲਾ ਚੱਕਾ ਸੈੱਟ ਕਰਾਂਗੇ। ਅਗਲੇ ਚੱਕੇ ਨੂੰ ਵੀ ਸੇਮ ਇਸੇ ਤਰ੍ਹਾਂ ਹੀ ਖੋਲ੍ਹਾਂਗੇ, ਇਹਦੇ ਵੀ ਲੈਦਰ ਸਾਫ਼ ਕਰਾਂਗੇ ਔਰ ਇਹਦਾ ਮਰਗਾੜ ਜਿਹੜਾ ਟੁੱਟਦਾ ਇਹਨੂੰ ਚੇਂਜ ਕਰਾਂਗੇ। ਪੱਤੀ ਨੂੰ ਚੈੱਕ ਕਰਾਂਗੇ, ਪੱਤੀ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ। ਪੱਤੀ ਨੂੰ ਸਾਫ਼ ਕਰਕੇ ਚੈੱਕ ਕਰਕੇ ਫਿਰ ਅਸੀਂ ਨਵੇਂ ਮਰਗਾੜ ਦੇ ਵਿੱਚ ਲਾਵਾਂਗੇ। ਨਵੇਂ ਮਰਗਾੜ ਨੂੰ ਅਸੀਂ ਪੱਤੀ ਲਾਉਣ ਵੇ ਵੇਲੇ ਧਿਆਨ ਵਿੱਚ ਰੱਖਣਾ ਹੈ ਕਿ ਜਿਹੜੇ ਪੱਤੀ 'ਤੇ ਕੱਟ ਹੈ ਉਹ ਬਿਲਕੁਲ ਬਰਾਬਰ ਸਾਹਮਣੇ ਆਉਣ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਹਨੂੰ ਚੈੱਕ ਕਰਾਂਗੇ, ਜੇ ਸਹੀ ਆ ਤਾਂ ਠੀਕ ਹੈ, ਜੇ ਨਹੀਂ ਹੈ ਤਾਂ ਫਿਰ ਮਰਗਾੜ ਨੂੰ ਅਸੀਂ ਚੇਂਜ ਕਰ ਦਾਂਗੇ। ਮਰਗਾੜ ਦੇ ਵਿੱਚ ਕੋਈ ਫਾਲਟ ਹੋਏਗਾ ਤਾਂ ਅਸੀਂ ਚੈੱਕ ਕਰ ਲਿਆ, ਬਿਲਕੁਲ ਸਹੀ ਹੈ, ਬਰਾਬਰ ਫਿੱਟ ਆ ਰਿਹਾ।
ਫਿੱਟ ਕਰਨ ਤੋਂ ਬਾਅਦ ਹੁਣ ਅਸੀਂ ਇਹਨੂੰ ਟਾਇਰ ਦੇ ਵਿੱਚ, ਮਰਗਾੜ ਦੇ ਵਿੱਚ ਲਗਾਵਾਂਗੇ। ਦੋਵੇਂ ਪਾਸੇ ਚਾਰ ਨਟ ਹੁੰਦੇ ਆ ਤੇਰਾਂ ਨੰਬਰ, ਉਹਨਾਂ ਦੀ ਲੈਂਥ, ਦੋ ਨਟ ਖਰਾਬ ਹੋ ਗਏ ਤੇ ਉਹਨਾਂ ਦੀ ਲੈਂਥ ਨੂੰ ਚੈੱਕ ਕਰਕੇ ਦੋ ਮਰਗਾੜ ਦੇ ਵਿੱਚ ਨਟ ਲਗਾਵਾਂਗੇ ਤਾਂ ਕਿ ਇਹਦੀ ਜਿਹੜੀ ਬੈਲੈਂਸ ਉਹ ਬਣਿਆ ਰਹੇ। ਕਈ ਵਾਰ ਅਸੀਂ ਉੱਪਰ ਨੀਚੇ ਕੱਸ ਦਿੰਦੇ ਹਾਂ, ਉਹਦੇ ਨਾਲ ਕੀ ਹੁੰਦਾ ਕਿ ਚੱਲਦੇ ਟਾਇਰ ਦੇ ਵਿੱਚ ਮਰਗਾੜ ਜਿਹੜਾ ਉਹ ਫਿਰ ਟਾਇਰ ਨਾਲ ਲੱਗਦਾ, ਤਾਂ ਵਿੱਚ ਵਿੱਚ ਉਹ ਆਵਾਜ਼ ਕਰਦਾ। ਇਸ ਕਰਕੇ ਚਾਰੇ ਨਟਾਂ ਨੂੰ ਬਰਾਬਰ ਪੋਜੀਸ਼ਨ ਦੇ ਵਿੱਚ ਲਿਆ ਕੇ ਅਸੀਂ ਕੱਸ ਦੇਣਾ। ਇਹ ਸਭ ਅਸੀਂ ਘਰ ਵੀ ਕਰ ਸਕਦੇ। ਤੇਰਾਂ ਨੰਬਰ ਨਟ ਹੈ। ਹੁਣ ਅਸੀਂ ਇਹਦਾ ਰਿਮ ਨੂੰ ਸਾਫ਼ ਕਰਾਂਗੇ, ਹੱਬ ਨੂੰ। ਹੱਬ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਸੇਮ ਇਸੇ ਤਰ੍ਹਾਂ ਹੀ ਇਹਦੇ ਲੈਦਰ ਵੀ ਸਾਫ਼ ਕਰਾਂਗੇ ਤਾਂ ਕਿ ਲੈਦਰ ਤੋਂ ਨਹੀਂ ਕੋਈ ਕੱਟ ਲੱਗੇ ਦਾ। ਲੈਦਰ ਸਾਫ਼ ਕਰਨ ਤੋਂ ਬਾਅਦ ਅਸੀਂ ਇਹਦੇ ਐਕਸਲ ਨੂੰ ਸਹੀ ਤਰੀਕੇ ਨਾਲ ਸਾਫ਼ ਕਰਾਂਗੇ। ਅਗਰ ਉਹਦੇ ਵਿੱਚ ਜ਼ਿਆਦਾ ਝਰੀਆਂ ਪਈਆਂ ਤਾਂ ਉਹਨੂੰ ਵੀ ਰੇਗਮਾਰ ਨਾਲ ਰਗੜ ਕੇ ਫਿਰ ਗਰੀਸ ਲਗਾ ਕੇ ਫਿਰ ਅਸੀਂ ਇਹਨੂੰ ਉਹਦੇ ਵਿੱਚ ਫਿੱਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਲੈਦਰ ਨੂੰ ਚੰਗੀ ਤਰ੍ਹਾਂ ਅਸੀਂ ਦੋਵੇਂ ਪਾਸੋਂ ਸਾਫ਼ ਕਰ ਲਿਆ ਹੈ। ਇਹਦੀ ਕੇਮ ਨੂੰ ਗਰੀਸ ਕਰ ਲਈ ਹੈ। ਗਰੀਸ ਕਰਨ ਤੋਂ ਬਾਅਦ ਹੁਣ ਅਸੀਂ ਚੱਕਾ ਸਾਡਾ ਲਗਾਉਣ ਲਈ ਤਿਆਰ ਹੈ। ਹੁਣ ਅਸੀਂ ਬੜੇ ਹੀ ਆਰਾਮ ਨਾਲ ਬਰਮ ਨੂੰ ਚੈੱਕ ਕਰਕੇ ਟਾਇਰ ਵਿੱਚ ਲਗਾ ਦੇਣਾ, ਕਿਉਂਕਿ ਅਗਲਾ ਟਾਇਰ ਲਾਉਣ ਵੇਲੇ ਸਭ ਤੋਂ ਵੱਧ ਖਿਆਲ ਸਾਨੂੰ ਬਰਮ ਦਾ ਰੱਖਣਾ ਪੈਂਦਾ ਹੈ, ਜਿਸ ਨਾਲ ਸਾਡਾ ਮੀਟਰ ਮੀਟਰ ਦੀ ਰੀਡਿੰਗ ਸ਼ੋਅ ਕਰਦਾ ਹੈ। ਕਈ ਵਾਰੀ ਅਸੀਂ ਪਲੇਟ ਨੂੰ ਵਿੱਚ ਸਹੀ ਤਰੀਕੇ ਨਾਲ ਨਹੀਂ ਫਿੱਟ ਕਰਦੇ, ਜਦੋਂ ਚੱਕਾ ਕੱਸਦੇ ਹਾਂ ਤਾਂ ਪਲੇਟ ਦੇ ਵਿੱਚ ਬਰਮ ਜਿਹੜੀ ਲੱਗੀ ਉਹ ਟੁੱਟ ਜਾਂਦੀ ਹੈ। ਤਾਂ ਅਸੀਂ ਇਹ ਬੜੇ ਧਿਆਨ ਨਾਲ ਪਲੇਟ ਨੂੰ ਵਿੱਚ ਫਿੱਟ ਕਰਨਾ। ਹਾਂ, ਹਿਲਾ ਹਿਲਾ ਚੈੱਕ ਕਰ ਲੈਣਾ ਕਿ ਬਰਮ ਵਿੱਚ ਸੈੱਟ ਹੋਈ ਹੈ ਜਾਂ ਨਹੀਂ। ਇਸ ਤੋਂ ਬਾਅਦ ਅਸੀਂ ਐਕਸਲ ਲਾਵਾਂਗੇ। ਐਕਸਲ ਲਾਉਣ ਤੋਂ ਬਾਅਦ ਜਦੋਂ ਅਸੀਂ ਐਕਸਲ ਨੂੰ ਸੱਟ ਲਗਾਉਣੀ ਹੈ ਤਾਂ ਬੜੇ ਪਿਆਰ ਨਾਲ ਲਗਾਉਣੀ ਹੈ। ਕਈ ਵਾਰੀ ਵਾਇਰਿੰਗ ਦੀ ਅਲਾਈਨਮੈਂਟ ਬਰਾਬਰ ਨਹੀਂ ਹੁੰਦੀ, ਤਾਂ ਇਸ ਕਰਕੇ ਅਸੀਂ ਇਹਨੂੰ ਜ਼ੋਰ ਨਾਲ ਕਦੇ ਵੀ ਸੱਟ ਨਹੀਂ ਲਗਾਉਣੀ। ਜਦੋਂ ਐਕਸਲ ਚੱਲ ਪੈਂਦਾ ਹੈ ਤਾਂ ਫਿਰ ਅਸੀਂ ਇਹਨੂੰ ਸੱਟ ਲਗਾ ਸਕਦੇ ਹਾਂ। ਜਦੋਂ ਸਤਾਰਾਂ ਨੰਬਰ ਨਟ ਕੱਸਣਾ ਹੈ ਤਾਂ ਫਰੰਟ ਵਾਲੀ ਬ੍ਰੇਕ ਨੂੰ ਅਸੀਂ ਲੀਵਰ ਨਾਲ ਫੜ ਲੈਣਾ, ਬ੍ਰੇਕ ਨੱਪ ਕੇ ਫਿਰ ਹੀ ਸਤਾਰਾਂ ਨੰਬਰ ਨਟ ਕੱਸਣਾ। ਇਹਦੇ ਨਾਲ ਬਹੁਤ ਹੀ ਵਧੀਆ ਬ੍ਰੇਕ ਬਣਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬ੍ਰੇਕ ਨੂੰ ਨੱਪ ਲਿਆ ਹੈ। ਮਕੈਨਿਕ ਬਾਈ ਇਸ ਵੱਲ ਜ਼ਰੂਰ ਧਿਆਨ ਦੇਣ। ਬ੍ਰੇਕ ਨੂੰ ਨੱਪ ਕੇ ਸਤਾਰਾਂ ਨੰਬਰ ਨਟ ਕੱਸਾਂਗੇ, ਕਦੇ ਵੀ ਚੱਕਾ ਸਾਡਾ ਜਾਮ ਨਹੀਂ ਹੋਏਗਾ। ਇਸ ਤੋਂ ਬਾਅਦ ਅਸੀਂ ਇਹਦਾ ਸਾਰੀ ਨਟ ਬੋਲਟ ਚੈੱਕ ਕਰਾਂਗੇ, ਏਅਰ ਫਿਲਟਰ ਨੂੰ ਆਪਣੀ ਜਗ੍ਹਾ 'ਤੇ ਫਿੱਟ ਕਰ ਦੇਵਾਂਗੇ। ਟਾਇਰ ਨੂੰ ਘੁਮਾ ਕੇ ਅਸੀਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ, ਜਿਹੜਾ ਅਸੀਂ ਨਟ ਕੱਸਿਆ ਬ੍ਰੇਕ ਸਹੀ ਬਣੀ ਹੈ ਜਾਂ ਨਹੀਂ ਬਣੀ। ਟਾਇਰ ਨੂੰ ਘੁਮਾ ਕੇ ਤੁਸੀਂ ਦੇਖ ਸਕਦੇ ਹੋ ਕਿ ਟਾਇਰ ਨੂੰ ਘੁਮਾ ਲਿਆ, ਚੈੱਕ ਕੀਤਾ, ਬ੍ਰੇਕ ਬਿਲਕੁਲ ਓਕੇ ਬਣੀ ਹੈ। ਤਾਂ ਹੁਣ ਸਾਰੀ ਗੱਡੀ ਸਾਡੀ ਤਿਆਰ ਹੈ। ਹੁਣ ਅਸੀਂ ਇਹਦੀ ਰਾਈਡ ਲਵਾਂਗੇ। ਉਮੀਦ ਕਰਦਾ ਹਾਂ ਕਿ ਆਪ ਸਭ ਨੂੰ ਮੇਰੀ Video ਚੰਗੀ ਲੱਗੀ ਹੋਵੇ। Share, subscribe.